ਪੰਜਾਬ ਵਿੱਚ ਹੜ੍ਹਾਂ ਦੇ ਪਾਣੀ ਨੂੰ ਲੈ ਕੇ ਸਥਿਤੀ ਇੰਨੀ ਕੁ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ ਕਿ ਲੋਕਾਂ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਸਤਲੁਜ ਦਰਿਆ ਅਤੇ ਬਿਆਸ ਦਰਿਆ ਦੇ ਘੇਰੇ ਦੇ ਅੰਦਰ ਆਉਂਦੇ ਪਿੰਡਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਹੈ ਤੇ ਪਾਣੀ ਸੱਤ ਅੱਠ ਅੱਠ ਫੁੱਟ ਹੋ ਚੁੱਕਿਆ ਹੈ। ਇੱਥੇ ਵੀ ਦੱਸ ਦਈਏ ਕਿ ਪਿੰਡ ਘੋਨੇਵਾਲ ਦੇ ਵਿੱਚ ਰਾਤ ਦੇ ਸਮੇਂ ਪਾਣੀ ਐਂਟਰ ਕਰ ਗਿਆ ਸੀ ਤੇ ਲੋਕਾਂ ਦੇ ਵਿੱਚ ਇੰਨਾ ਕੁ ਜ਼ਿਆਦਾ ਚੀਕ ਚਿਹਾੜਾ ਮਚ ਗਿਆ ਸੀ ਕਿ ਲੋਕਾਂ ਨੂੰ ਕੋਈ ਵੀ ਸਮਾਨ ਚੱਕਣ ਦਾ ਮੌਕਾ ਨਹੀਂ ਮਿਲਿਆ ਤੇ ਸਾਰਾ ਸਮਾਨ ਕਮਰਿਆਂ ਦੇ ਅੰਦਰ ਹੀ ਤਹਿਸ ਨਹਿਸ ਹੋ ਗਿਆ। ਦੇਖਦਿਆਂ ਹੀ ਦੇਖਦਿਆਂ ਹਵੇਲੀਆਂ ਦੇ ਗੇਟਾਂ ਦੇ ਉੱਪਰ ਦੀ ਪਾਣੀ ਗੁਜ਼ਰ ਚੁੱਕਿਆ ਸੀ, ਪਰ ਲੋਕਾਂ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਕੀ ਕਰਨ। ਪਾਣੀ ਦਾ ਵਹਾਅ ਤੇ ਪਾਣੀ ਦਾ ਦਬਾਅ ਇੰਨਾ ਕੁ ਜ਼ਿਆਦਾ ਤੇਜ਼ ਸੀ ਕਿ ਕਿਸੇ ਨੂੰ ਵੀ ਭੱਜਣ ਦਾ ਮੌਕਾ ਨਹੀਂ ਮਿਲਿਆ ਕਿ ਉਹ ਕਿਸੇ ਸੁਰੱਖਿਅਤ ਜਗ੍ਹਾ ਤੇ ਪਹੁੰਚ ਸਕਣ। ਲੋਕਾਂ ਨੇ ਆਪਣੀਆਂ ਛੱਤਾਂ ਨੂੰ ਹੀ ਆਪਣਾ ਸੁਰੱਖਿਅਤ ਟਿਕਾਣਾ ਸਮਝਿਆ, ਪਰ ਇੱਥੇ ਕਿਸੇ ਵੀ ਸਮੇਂ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ ਤੇ ਲੋਕ ਛੱਤਾਂ ਤੇ ਬੈਠੇ ਅਜੇ ਵੀ ਚੀਕ ਚਿਹਾੜਾ ਪਾ ਰਹੇ ਨੇ। ਉਹਨਾਂ ਦੇ ਕੋਲ ਨਾ ਤਾਂ ਕੋਈ ਰਾਸ਼ਨ ਹੈ ਤੇ ਨਾ ਹੀ ਕੋਈ ਪਸ਼ੂਆਂ ਦੇ ਵਾਸਤੇ ਚਾਰਾ ਉਹਨਾਂ ਨੂੰ ਨਜ਼ਰ ਆ ਰਿਹਾ ਹੈ ਤੇ ਆਪਣੇ ਆਪ ਨੂੰ ਉਹ ਡੁੱਬਦੇ ਮਹਿਸੂਸ ਕਰ ਰਹੇ ਹੈ। ਬੱਚਿਆਂ ਬਜ਼ੁਰਗਾਂ ਦੇ ਵਿੱਚ ਡਰ ਦਾ ਮਾਹੌਲ ਪਾਇਆ ਜਾ ਰਿਹਾ ਹੈ ਤੇ ਲੋਕਾਂ ਨੂੰ ਸਮਝ ਨਹੀਂ ਆ ਰਹੀ ਕਿ ਉਹ ਆਪਣੇ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਕਿਹੜੇ ਪਾਸੇ ਲੈ ਕੇ ਜਾਣ। ਅਜੇ ਉਹਨਾਂ ਨੂੰ ਰੈਸਕਿਊ ਕਰਨ ਵਾਸਤੇ ਕੋਈ ਵੀ ਆਪਰੇਸ਼ਨ ਅਜੇ ਤੱਕ ਸਰਕਾਰ ਦੇ ਵੱਲੋਂ ਨਹੀਂ ਚਲਾਇਆ ਗਿਆ ਤੇ ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਉਹਨਾਂ ਦੇ ਤੱਕ ਅਜੇ ਤੱਕ ਨਹੀਂ ਪਹੁੰਚਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਦੀ ਜ਼ਬਾਨੀ ਸਾਰੀ ਵੀਡੀਓ ਕਿ ਲੋਕ ਕਿਵੇਂ ਚੀਕ ਚਿਹਾੜਾ ਪਾ ਰਹੇ ਨੇ, ਕਿਵੇਂ ਰਾਸ਼ਨ ਦੀ ਵੇਟ ਕਰ ਰਹੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹਨਾਂ ਦੇ ਤੱਕ ਕੋਈ ਸੰਸਥਾ ਰਾਸ਼ਨ ਲੈ ਕੇ ਪਹੁੰਚ ਸਕੇ।
ਪਾਣੀ ਅੰਦਰੋਂ ਹੁਣ ਵੀ ਇਧਰੋਂ ਡਿਆ ਬਾਊ, ਇਧਰੋਂ ਡਿਆ, ਇਧਰੋਂ।
ਟੁੱਟੀ ਇਧਰੋਂ ਟੁੱਟਣੀ ਨਹੀਂ ਡਿਆ ਜਿੱਧਰੋਂ ਟੁੱਟੀ ਹੈ ਤੁਸੀਂ।
ਅੱਛਾ।
ਪਿੰਡ ਘੋਨੇਵਾਲ ਦੇ ਵਿੱਚ ਆ ਵੇਖੋ ਜੀ, ਬਹੁਤ ਹੀ ਬੁਰਾ ਹਾਲ ਆ। ਤੁਸੀਂ ਵੇਖ ਸਕਦੇ ਜੇ
ਨਹੀਂ ਫੇਰ ਆ ਗਏ
ਵੀ ਚੰਦ ਮਿੰਟਾਂ ਦੇ ਵਿੱਚ ਹੀ ਸਭ ਕੁਝ ਤਬਾਹ ਹੋ ਗਿਆ। ਕੋਈ ਚੀਜ਼ ਨਹੀਂ ਨਿਕਲੀ, ਨਾ ਕੋਈ ਸਮਾਨ, ਨਾ ਕੋਈ ਕੋਈ ਚੀਜ਼ ਨਹੀਂ। ਬਸ ਬੱਚੇ ਹੀ ਆ ਛੱਤਾਂ ਦੇ ਉੱਤੇ ਚੜ੍ਹੇ ਆ। ਕੋਈ ਪ੍ਰਸ਼ਾਸਨ ਨਹੀਂ, ਕੋਈ ਹੀ ਨਹੀਂ ਹੈਗਾ। ਸਾਰੀ ਰਾਤ ਫਿਰਦੇ ਰਹੇ ਆ। ਹੁਣ ਮੁਸੀਬਤ ਪਈ ਆ ਤੇ ਕੋਈ ਨਹੀਂ ਵੇਖ ਲਓ ਬੌੜਿਆ। ਉੱਦਾਂ ਸਾਰੇ ਕਹਿੰਦੇ ਆ ਅਸੀਂ ਆਹ ਕਰ ਦਿਆਂਗੇ, ਅਸੀਂ ਤੁਹਾਡੇ ਨਾਲ ਆ। ਕਿਹੜਾ ਸਾਡੇ ਨਾਲ ਦੱਸੋ ਸਾਨੂੰ? ਸਵੇਰ ਦੇ ਘੱਟ ਤੋਂ ਘੱਟ ਵੀ ਅਸੀਂ ਛੇ ਵਜੇ ਦੇ ਕੋਠੇ ਤੇ ਚੜ੍ਹੇ ਆ ਤੇ ਆਹ ਵੇਖ ਲਓ ਤੁਸੀਂ ਪਾਣੀ ਦਾ ਹਾਲ ਕੀ ਜੇ, ਵੀ ਸਾਡੀਆਂ ਛੱਤਾਂ ਨਾਲ ਪਾਣੀ ਲੱਗ ਚੁੱਕਾ ਵਾ ਤੇ ਕੋਈ ਸਮਾਨ ਨਹੀਂ, ਕੋਈ ਚੀਜ਼ ਨਹੀਂ ਬਚੀ ਸਾਡੀ ਜੋ ਵੀ ਆ। ਆਹ ਵੇਖੋ, ਇਹ ਲਾਈਵ ਤਸਵੀਰਾਂ ਵੇਖੋ ਤੁਸੀਂ। ਬਹੁਤ ਹੀ ਮਾੜਾ ਹਾਲ ਆ ਘੋਨੇਵਾਲ ਦਾ। ਇੰਨਾ ਪਾਣੀ ਜ਼ਿੰਦਗੀ 'ਚ ਨਹੀਂ ਵੇਖਿਆ ਜਿੰਨਾ ਐਰਕਾਂ ਵੇਖ ਲਿਆ ਵਾ। ਬਾਬਾ ਬੁੱਢਾ ਸਾਹਿਬ ਮਿਹਰ ਕਰੇ ਤੇ ਇਸ ਪਾਣੀ ਤੋਂ ਬਚਾਏ ਤੇ ਪਾਣੀ ਲੱਥੇ। ਆਹ ਵੇਖੋ ਜੀ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।